ਗੱਲਾਂ ਧਿਆਨ ਨਾਲ ਸੁਣਿਓ। ਜੋ ਹੋ ਗਿਆ ਛੱਡ ਦਿਓ ਪਿੱਛੇ, ਹੋ ਗਿਆ ਜੀ, ਛੱਡ ਦਿਓ ਪਿੱਛੇ। ਮੇਰੀ ਇੱਕ ਬੇਨਤੀ ਜੀ, ਆਮ ਆਦਮੀ ਪਾਰਟੀ ਨਾਲ ਜੁੜਿਓ, ਕਿਸੇ ਬੰਦੇ ਨਾਲ ਨਾ ਜੁੜਿਓ। ਪਹਿਲੀ ਗੱਲ ਤੇ ਨੋਟ ਕਰ, ਆਮ ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ ਲਿਓ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, ਭਗਵੰਤ ਮਾਨ ਜੀ ਨੇ ਬਣਾਈ ਆ। ਯਾਰ ਪਾਰਟੀ ਨੂੰ ਏਦਾਂ ਵੰਡਦਾ, ਪਲਾਟ ਕਲੋਨੀ ਕੱਟੀ ਦੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ, ਸਾਥੀ ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾਲ ਆਪਣਾ ਆਪ ਦੇਖੋ ਜਰਾ। ਬਾਈ ਵਾਰ ਪੂਰੀ ਇਲੈਕਸ਼ਨ ਦੇ ਵਿੱਚ ਬਾਈ ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਅਜਨਾਲੇ ਹਲਕੇ 'ਚ ਗਿਆ ਬਾਈ ਵਾਰ ਮੈਨੂੰ ਹਰਾਉਣ ਵਾਸਤੇ, ਬਾਈ ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਤੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਸਰ ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ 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 ਇਹ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ ਨੂੰ ਕੋਈ ਦੱਸਣ ਡਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ ਪੈਂਤੀ ਕਰੋੜ ਰੁਪਈਏ ਵੰਡਿਆ। ਉਹ ਵੰਡਣਗੇ ਸਰ, ਕੋਈ ਗੱਲ ਨਹੀਂ। ਪਰ ਉਹ ਤੋਂ ਬਚਣਾ ਕਿੱਦਾਂ ਇਹੀ ਨਹੀਂ ਸੋਚਣਾ ਅਸੀਂ, ਉਹਦਾ ਹੱਲ ਇਹੀ ਕੱਢਣਾ ਸਰ, ਅਸੀਂ ਕਿੱਦਾਂ ਬਚਣਾ। ਉੱਨੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸੱਦ ਕੇ ਕਿਹਾ ਮੈਨੂੰ ਕਿ ਇਲੈਕਸ਼ਨ ਲੜਨੀ ਪਊ ਤੁਹਾਨੂੰ। ਮੈਂ ਕਿਹਾ ਜੀ ਵੋਟ ਨਹੀਂ ਪੈਣੀ ਕੋਈ, ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ ਇੱਕੀ ਇੱਕੀ ਹਜ਼ਾਰ ਦੇ ਕਰੀਬ ਵੋਟ ਪਈ, ਸਿਰਫ ਇੱਕੀ ਹਜ਼ਾਰ। ਆਪਾਂ ਪੰਜਾਂ ਸਾਲਾਂ 'ਚ ਕਿੱਥੇ ਆ ਗਏ? ਆਪਾਂ ਪੰਜ ਸਾਲ ਦੇ ਵਿੱਚ ਸਰ ਉੱਨੀ ਤੋਂ ਲੈ ਕੇ ਚੌਵੀ ਤੱਕ ਆਪਾਂ ਇੱਕੀ ਤੋਂ ਉਹ ਲੱਖ ਪੰਦਰਾਂ ਹਜ਼ਾਰ ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ, ਤੁਸੀਂ ਸੋਚੋ ਆਪਾਂ ਨੂੰ ਸਿਰਫ ਬਾਈ ਹਜ਼ਾਰ ਲੱਖ ਬਾਈ ਹਜ਼ਾਰ ਵੋਟਾਂ ਦੀ ਉਹ ਲੋੜ ਸੀ। ਜੇ ਆਪਾਂ ਜਿੱਤ ਜੇ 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 ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ ਬਾਈ ਹਜ਼ਾਰ ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ ਸੀ। ਆਪਾਂ ਸਰ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਇਸ ਦਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਪਰ ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਧੋਖਾ ਕਰਦਾ ਸਰ ਉਹ ਦੂਜੇ ਦਾ ਨੁਕਸਾਨ ਘੱਟ ਕਰਦਾ, ਆਪਣਾ ਨੁਕਸਾਨ ਖੁਦ ਕਰਦਾ। ਉਹ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਧੋਖਾ ਕੀਤਾ, ਸੋਚੋ ਨਹੀਂ ਤੁਸੀਂ ਐਵੇਂ ਹੀ ਉਹ ਜੀ ਮਾਨ ਸਾਹਿਬ ਨੇ ਆਹ ਕਰਤਾ ਜੀ, ਆਹ ਕਰਤਾ ਜੀ, ਆਪਾਂ ਤੀਜੇ ਤੀਜੇ ਨੰਬਰ ਤੇ ਆ ਗਏ ਯਾਰ। ਕਿੱਥੇ ਸੱਠ ਹਜ਼ਾਰ ਵੋਟ, ਕਿੱਥੇ ਤੇਰਾਂ ਹਜ਼ਾਰ, ਕਿੱਥੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ? ਆਪਾਂ ਨੂੰ ਆਪਾਂ।